ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਤੇ Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Punjab.
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਚੜ੍ਹਦੀ Kala Punjab.
ਤੇ ਪੰਜਾਬ ਦਾ ਨਾਮ ਹੋਵੇ ਤੇ ਟਰੈਕਟਰ ਟਰਾਲੀ ਦਾ ਨਾਮ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਕਿਉਂਕਿ ਪੰਜਾਬ ਦੀ
ਆਨ ਬਾਨ ਸ਼ਾਨ ਟਰੈਕਟਰ ਟਰਾਲੀ।
ਅੱਜ ਕੋਈ ਟਰੈਕਟਰ ਤੋਂ ਰਿਲੇਟਡ ਦੇਖਣ ਵਾਲੇ।
ਯੈਸ, ਅੱਜ ਤੈਨੂੰ ਐਸਾ ਟਰੈਕਟਰ ਵਿਖਾਵਾਂਗੇ ਨਾ ਜਿੱਤੇ ਜ਼ਬਰਦਸਤ ਟਰਾਲੀ ਹੋਏਗੀ। ਅੱਛਾ, ਟਰਾਲੀ ਤੋਂ ਮੈਨੂੰ ਯਾਦ ਆਇਆ,
ਸਿਰਫ ਉਹ ਟਰੈਕਟਰ ਟਰਾਲੀ ਸਿਰਫ ਲੋਡਿੰਗ ਸ਼ੋਡਿੰਗ ਵਾਸਤੇ ਨਹੀਂ ਇਸਤੇਮਾਲ ਹੁੰਦਾ ਪਿਆ, ਮੈਨੂੰ ਲੱਗਦਾ ਕਿਸੇ ਹੋਰ ਕੰਮ ਵਾਸਤੇ ਆ।
ਟਰੈਕਟਰ ਟਰਾਲੀ ਹੋਰ ਵੀ ਕਿਸੇ ਕੰਮ ਵਾਸਤੇ ਇਸਤੇਮਾਲ ਹੋ ਸਕਦਾ। ਦੇਖ, ਤੇਰੇ ਵਾਸਤੇ ਵੀਡੀਓ ਛਪਾ ਕੇ ਰੱਖੀ ਹੋਈ ਸੀ।
ਹੋਰ ਕਿਸ ਕੰਮ ਵਾਸਤੇ?
ਅੱਛਾ ਚਲੋ, ਮੈਨੂੰ ਪਹਿਲੇ ਵਿੱਚ ਇੱਕ ਗੱਲ ਯਾਦ ਆ ਗਈ, ਆਪਣੇ ਵੀਡੀਓ ਕੋ ਪੁੱਛਣਾ ਹੈ ਕਿ ਕਰੰਟਲੀ ਆਪਣੇ ਚੜ੍ਹਦੇ ਪੰਜਾਬ 'ਚ ਟਰਾਲੀ ਦਾ ਸਿਰਫ ਕੀ ਰੇਟ ਹੈ?
ਹਾਂ।
ਕਿਉਂਕਿ ਅਸੀਂ ਟਰਾਲੀ ਹੁਣ ਨਵੀਂ ਲੈਣ ਲੱਗੇ ਆ ਤੇ ਮਤਲਬ ਲੈ ਹੀ ਲਈ ਸਮਝ ਲਓ ਅੱਜ ਕੱਲ੍ਹ 'ਚ, ਤੇ ਉਹ ਇੱਥੇ ਸਾਡਾ ਟਰਾਲੀ ਦਾ ਰੇਟ ਬਾਅਦ ਚੋਂ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ 'ਚ।
ਹਾਂ।
ਤੁਸੀਂ ਸਾਨੂੰ ਦੱਸਣਾ ਕਿ ਤੁਹਾਡੇ ਹੁਣ ਟਰਾਲੀ, ਨਵੀਂ ਟਰਾਲੀ ਜਿਹੜੀ ਆ, ਉਹ ਸੱਜ ਫੱਬ ਕੇ ਕਿੰਨੇ ਦੀ ਬਣ ਜਾਂਦੀ ਹੈ।
ਕਿੰਨੇ ਦੀ ਬਣ ਜਾਂਦੀ ਆ, ਬਿਲਕੁਲ।
ਸਹੀ ਹੈ ਨਾ?
ਹਾਂ।
ਤੇ ਚਲੋ ਆਪਾਂ ਹੁਣ ਵੀਡੀਓ ਸਟਾਰਟ
ਅੱਛਾ, ਟਾਈਟਲ 'ਚ ਤੇ ਆ ਲਿਖਿਆ ਹੋਇਆ ਕਿ ਗੱਭਰੂ ਦਾ ਹੌਂਸਲਾ ਦੇਖ ਕੇ
ਵੀਡੀਓ
ਦੇ ਰੂਹ ਖੁਸ਼ ਹੋ ਗਿਆ।
ਰੂਹ ਖੁਸ਼ ਹੋ ਗਈ।
ਤੂੰ ਗੱਭਰੂ ਦਾ ਹੌਸਲਾ ਵੇਖੀ ਕੈਸੇ ਉਹਨੇ ਟਰੈਕਟਰ ਟਰਾਲੀ ਚਲਾਉਣਾ।
ਹਾਂ।
ਏਅਰਪੋਰਟ ਤੇ ਪਹੁੰਚੇ ਤੇ ਮੈਨੂੰ ਉਹਨਾਂ ਨੇ ਅੰਦਰ ਰੱਖ ਲਿਆ, 3 ਕੁ ਮਹੀਨੇ ਦੀ ਜੇਲ੍ਹ ਕੱਟਣੀ ਪਈ। ਵੈਸੇ ਦਿਲ 'ਚ ਮਲਾਲ ਰਿਹਾ ਕਾਫੀ ਵੀ ਯਾਰ ਬਿਨਾਂ ਰੀਜ਼ਨ ਤੋਂ, ਬਿਨਾਂ ਕਾਰਨ ਤੋਂ ਜੇਲ੍ਹ ਕੱਟੀ ਆ।
ਤੇ ਅੱਗੇ ਅੱਗੇ ਵੇਖਣਾ।
ਛੱਡ ਕੇ ਇੰਡੀਆ ਆ ਗਏ ਤੇ ਫਿਰ ਉਸ ਤੋਂ ਬਾਅਦ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਸੀ ਕੋਲ, ਘਰ ਹੈ ਨਹੀਂ ਸੀ ਬਾਈ ਜੀ, ਬੇਘਰ ਸੀ। ਸਾਹਮਣੇ ਓਪਰਚੁਨਿਟੀ ਨਹੀਂ ਦਿਖਦੀ। ਅਸੀਂ ਛੱਤ ਤੋਂ ਬੇਘਰ ਹੋ ਕੇ ਸਾਨੂੰ ਪਤਾ ਲੱਗਾ ਵੀ ਛੱਤ ਕੀ ਚੀਜ਼ ਹੁੰਦੀ ਆ। ਲੋਕੀ ਕਹਾਵਤਾਂ ਪੜ੍ਹੀਆਂ ਸੀ ਵੀ ਕੁੱਲਿਆਂ 'ਚ ਰਾਜੇ ਆ ਮਹਿਲਾਂ ਦੀ ਨੌਕਰੀ ਨਾਲੋਂ, ਤੇ ਬਸ ਉੱਥੋਂ ਹੀ ਇਹ ਚੱਲ ਰਿਹਾ ਜੀ ਪੀਜ਼ਾ ਟਰੋਲੀ ਦੇ ਨਾਮ ਤੋਂ ਤੇ pizza, burger, wrap,
pizza trolley, tractor ਦੇ ਪਿੱਛੇ
ਟਰੋਲੀ ਯਾਰ।
ਸੈਂਡਵਿਚ ਬਣਾਉਂਦੇ ਆ ਅਸੀਂ। ਪਰ ਹੁਣ
ਆਇਆ
ਟਰਾਲੀ, ਟਰਾਲੀ ਦੇ ਵਿੱਚ ਉਹਨੇ ਆਪਣਾ
ਸੈਂਡਵਿਚ ਚੱਲ ਰਿਹਾ ਜੀ ਪੀਜ਼ਾ ਟਰੋਲੀ ਦੇ ਨਾਮ ਤੋਂ ਤੇ
ਆ ਚੈੱਕ ਕਰ,
ਓ
ਚੈੱਕ ਕਰ।
ਦੇਖੋ, ਇਹ ਹੁੰਦੀ ਆ ਮਿਹਨਤ ਕਰਨ ਦੀ ਲਗਨ।
ਮਿਹਨਤ ਕਰਨ ਦੀ ਲਗਨ।
ਮਿਹਨਤ ਮਿਹਨਤ ਕਰਨ ਦੀ ਲਗਨ।
ਅਸੀਂ ਕਹਿੰਦੇ ਆ ਕਿ ਬਈ ਬੜਾ ਛੋਟਾ ਕੰਮ ਆ, ਅਸੀਂ ਰੇਹੜੀ ਲਾਣੀ ਆ, ਲੋਕੀ ਕੀ ਕਹਿਣਗੇ, ਲੇਕਿਨ ਨਹੀਂ, ਮਿਹਨਤ 'ਚ ਕੋਈ ਸ਼ਰਮ ਨਹੀਂ।
ਹਾਂ,
ਮਿਹਨਤ 'ਚ ਕੋਈ ਸ਼ਰਮ ਨਹੀਂ।
ਕੋਈ ਸ਼ਰਮ ਨਹੀਂ, ਵਾਕਈ ਕੋਈ ਸ਼ਰਮ ਨਹੀਂ।
ਤੂੰ ਦੇਖਣਾ, ਉਹਨੇ ਜੋ ਚੀਜ਼ ਉਹਦੇ ਕੋਲ ਹੈ ਸੀ, ਉਹਨੇ ਉਹੀ ਯੂਟਿਲਾਈਜ਼ ਕਰਕੇ।
ਉਹੀ।
ਹੂੰ
ਯਾਰ ਜਦੋਂ ਜਦੋਂ ਸਾਹਮਣੇ ਵੀਡੀਓ ਆਈ ਸੀ ਨਾ, ਮੈਨੂੰ ਬਹੁਤ ਮਤਲਬ ਲੱਗ ਰਹੀ ਸੀ, ਮੈਂ ਕਿਹਾ ਇਹਨੂੰ ਜ਼ਰੂਰ
ਹੂੰ
ਅੱਛਾ, ਉਹਦੀ ਇੱਕ ਇਸ ਦੇ ਪਿੱਛੇ ਉਹਦੀ ਇੱਕ ਸਟੋਰੀ ਵੀ ਆ ਜੋ ਉਹ ਦੱਸ ਰਿਹਾ ਵਾ।
ਵੇਖਣਾ ਹੈ। ਹਾਂਜੀ, ਚਲੋ ਸਟੋਰੀ ਸੁਣੀਏ ਆਪਾਂ ਗੌਰ
ਹਾਂ।
ਹਾਂ।
ਨਾਲ ਜ਼ਰਾ।
ਪੀਜ਼ਾ, ਬਰਗਰ, ਰੈਪ, ਸੈਂਡਵਿਚ ਬਣਾਉਂਦੇ ਹਾਂ ਅਸੀਂ। ਪਰ ਹੁਣ ਮੈਂ ਖੁਸ਼ ਹਾਂ। ਫਿਰ ਅਸੀਂ ਬਾਈ ਜੀ ਕੋਈ ਨਹੀਂ ਛੱਡਿਆ ਪਿੰਡ ਦਾ ਬੰਦਾ, ਜਿਹੜਾ ਲੱਭਿਆ ਉਹਨੂੰ ਕਿਹਾ ਚੱਲ ਕੰਮ ਤੇ, ਚੱਲ ਕੰਮ ਤੇ, ਚੱਲ ਕੰਮ ਤੇ।
ਓ ਪਿੰਡ ਦੇ ਬੰਦਿਆਂ ਨੂੰ ਵੀ ਨਾਲ ਲਾਇਆ ਕੰਮ ਤੇ।
ਹੁਣ ਲਗਭਗ ਸਾਰਾ ਪਿੰਡ ਫੂਡ ਦਾ ਕੰਮ ਜਾਣਦਾ ਬਾਈ ਜੀ। ਅਸੀਂ ਤੇ ਆਪਣੇ ਕੰਪੀਟੀਟਰ ਦੇ ਨਿਆਣੇ ਸਿਖਾਏ ਹੋਏ ਆ। ਲੋਕ ਆਪਣੇ ਕੰਪੀਟੀਟਰ ਨੂੰ ਦੂਰ ਰੱਖਦੇ ਆ, ਅਸੀਂ ਕਹਿੰਦੇ ਕੋਈ ਨਹੀਂ, ਤੂੰ ਆਪਣੇ ਮੁਕੱਦਰਾਂ ਦਾ ਖਾਣਾ, ਕੋਈ ਤਾਂ ਗੁਣ ਹੋਊਗਾ, ਤੇ ਜਿਹਦੇ ਕਰਕੇ ਟਿਕੇ ਰਹੇ ਆ।
ਓ ਅੱਛੀ ਗੱਲ ਇਹ ਵੀ ਬੜੇ ਕਿਸੇ ਕਿਸੇ ਦੀ ਜਿਗਰਾ ਹੁੰਦਾ ਵਾ ਆਪਣੀ ਕਲਾ ਕਿਸੇ ਨੂੰ ਸਿਖਾਉਣਾ।
ਥੋੜਾ ਜਿਹਾ ਕੰਮ ਵੱਧ ਕਰਨਾ ਪੈਂਦਾ, ਵੇਖ ਹੀ ਆ, ਕੋਈ ਨਹੀਂ, ਘੱਟੋ ਘੱਟ ਸੁਖੀ ਆ, ਦੋ ਬੱਚਿਆਂ ਦੇ ਬਾਪ ਆ ਸ਼ਾਹ ਜੀ, ਹੋਰ ਕੀ ਚਾਹੀਦਾ ਜ਼ਿੰਦਗੀ 'ਚ।
ਡਿਸਕਵਰਡ ਬਾਈ ਲੈਂਸ ਵਾਲਿਆਂ ਨੇ
ਪ੍ਰੀਤ ਘੁੰਮਣ ਨਾਮ ਹੈ ਮੇਰਾ, ਕਪੂਰਥਲੇ ਸ਼ਹਿਰ ਦਾ ਵਾਸੀ ਹਾਂ ਤੇ ਪਿੰਡ ਹੈਗਾ ਜੀ ਨੂਰਪੁਰ ਜਨੂਆ।
ਪ੍ਰੀਤ ਘੁੰਮਣ।
ਕੰਮ ਆਪਾਂ ਕਰਦੇ ਹਾਂ ਜੀ ਟੋਲ ਪਲਾਜ਼ਾ ਦੇ ਉੱਪਰ ਪੀਜ਼ਾ ਟਰੋਲੀ ਦੇ ਨਾਮ ਤੋਂ।
ਪ੍ਰੀਤ ਘੁੰਮਣ।
ਟਰੈਕਟਰ ਤੇ ਟਰਾਲੀ ਦੇ ਮੇਨ ਕਨਸੈਪਟ ਹੈ ਤੇ ਪੀਜ਼ਾ, ਬਰਗਰ, ਰੈਪ, ਸੈਂਡਵਿਚ ਬਣਾਉਂਦੇ ਹਾਂ ਅਸੀਂ।
ਅੱਛਾ, ਟੂਲ ਪਲਾਜ਼ਾ।
ਹੂੰ।
ਇਹ ਕੰਮ ਸ਼ੁਰੂ ਕਰਨ ਦਾ ਖਿਆਲ ਕਿਵੇਂ ਆਇਆ ਤੁਹਾਨੂੰ?
ਕੋਵਿਡ ਜੀ, ਕੋਵਿਡ ਆ ਗਿਆ। ਕੁਵੈਤ ਦੇ ਵਿੱਚ 2-2.5 ਲੱਖ ਰੁਪਏ ਸੈਲਰੀ ਸੀ, ਛੱਡ ਕੇ ਇੰਡੀਆ ਆ ਗਏ ਤੇ ਫਿਰ ਉਸ ਤੋਂ ਬਾਅਦ ਕੋਈ ਰੁਜ਼ਗਾਰ
ਹੂੰ।
ਅੱਛਾ, ਸੈਲਫ ਸਰਵਿਸ ਹੈ, ਹਰ ਕਿਸੇ ਨੇ ਆਪ ਆ ਕੇ ਲੈ ਕੇ ਜਾਣਾ ਹੈ।
ਦਾ ਸਾਧਨ ਨਹੀਂ ਸੀ ਕੋਲ। ਹੌਲੀ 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 ਕਰਦੇ ਕਰਦੇ ਫੂਡ ਟਰੱਕ ਤੇ ਪਹੁੰਚ ਗਏ। ਫੂਡ ਟਰੱਕ ਤੋਂ ਫਿਰ ਆਪਾਂ ਕਿਚਨ ਥੋੜ੍ਹੀ ਵੱਡੀ ਚਾਹੀਦੀ ਸੀ, ਉਹਨੂੰ ਏਰੀਆ ਕਵਰ ਕਰਨ ਲਈ ਟਰਾਲੀ ਦਾ ਕਨਸੈਪਟ ਸਾਹਮਣੇ ਆਇਆ ਤੇ ਬਸ ਉੱਥੋਂ ਹੀ ਇਹ ਚੱਲ ਰਿਹਾ ਜੀ। ਪਹਿਲੇ ਦਿਨ ਸਾਡੀ 5000 ਰੁਪਇਆ ਸੇਲ ਹੋਈ ਜੀ ਤੇ ਸਾਨੂੰ ਬਹੁਤ ਖੁਸ਼ੀ ਹੋਈ ਵੀ ਬਿਗ ਡੀਲ ਆ ਸਾਡੇ ਲਈ।
ਓ।
ਕਿੰਨੇ ਵਜੇ ਤੜਕੇ ਆਉਂਦੇ ਹੋ ਤੇ ਕਿੰਨੇ ਵਜੇ ਸ਼ਾਮ ਨੂੰ ਵਾਪਸ ਜਾਂਦੇ ਹੋ?
8 ਵਜੇ ਤੋਂ ਸ਼ੁਰੂ ਹੋ ਜਾਂਦਾ ਕੰਮ, ਧੋਤ ਭਈਆ ਕਰਦਿਆਂ ਨੂੰ, ਟੈਂਕੀਆਂ ਭਰਨੀਆਂ, ਟਰਾਲੀ ਚਾਰਜ ਲਾਉਣੀ ਆ, ਬੈਟਰੀ ਚਾਰਜ 'ਤੇ ਲਾਉਣੇ ਆ। ਤੇ ਇੱਥੇ ਅਸੀਂ ਬਾਈ ਜੀ ਆ ਜਾਂਦੇ ਹਾਂ 11 ਵਜੇ ਦੇ ਕਰੀਬ ਤੇ 11 ਤੋਂ 9 ਇਹ ਸਾਡੀ ਰੂਟੀਨ ਹੈ।
ਕਾਰਨ ਕੀ ਰਹੇ ਬਾਹਰ ਜਾਣ ਦੇ?
ਸਾਹਮਣੇ ਓਪਰਚੁਨਿਟੀ ਨਹੀਂ ਦਿਖਦੀ, ਪੜ੍ਹਾਈ 'ਚੋਂ ਬਿਲਕੁਲ ਨਿਕੰਮੇ ਸੀ, ਐਵੇਂ ਹੀ 3 2 5 ਕਰਕੇ ਪਾਸ ਕੀਤੀਆਂ, ਪਲੱਸ 2 ਕੀਤੀਆਂ। 2-4 ਸਾਲ ਮੈਂ ਵੈਸਟਰਨ ਯੂਨੀਅਨ 'ਚ ਕੰਮ ਕੀਤਾ ਪਹਿਲਾਂ ਆਪਣੇ, ਜਦੋਂ ਪੜ੍ਹਾਈ ਫਿਨਿਸ਼ ਕੀਤੀ ਆ। ਫਿਰ ਮਲੇਸ਼ੀਆ ਜਾਣ ਦਾ ਮੌਕਾ ਮਿਲ ਗਿਆ, ਸਾਲ ਡੇਢ ਉੱਥੇ ਲਾਇਆ। ਮੇਰੇ ਫਾਦਰ ਸਾਹਿਬ ਅਤੇ ਮੇਰਾ ਵੱਡਾ ਭਰਾ ਜਿਹੜੇ ਸੀ ਨਾ ਕੁਵੈਤ ਚਲੇ ਗਏ ਅਤੇ ਆਪਣਾ ਵੀ ਦਿਮਾਗ ਇੱਥੇ ਹੀ ਰੁਝਾਨ ਸੀ ਵੀ ਚੱਲ ਯਾਰ ਕੁਵੈਤ ਹੀ ਲੈ ਜਾਓ ਕਿਸੇ ਤਰੀਕੇ ਤੇ, ਪਰ ਮੈਂ ਕਹਿੰਦਾ ਵੀ ਕੁਵੈਤ ਦੀ ਕਮਾਈ ਨੇ ਸਾਨੂੰ ਬਣਾਇਆ, ਚਾਰ ਪੈਸੇ ਜੋੜੇ, ਉਹਦੇ ਸਿਰੋਂ ਅਸੀਂ ਆਪਣੀ ਭੈਣ ਨੂੰ ਕੈਨੇਡਾ ਭੇਜਿਆ। ਉਹਦੇ ਸਿਰੋਂ ਘਰ ਹੈ ਨਹੀਂ ਸੀ ਬਾਈ ਜੀ, ਬੇਘਰ ਸੀ। 4 ਸਾਲ ਮੇਰੇ ਮਦਰ ਜਿਹੜੇ ਬੇਘਰ ਰਹੇ, ਜਾਣੀ ਕਿ ਸਾਡੇ ਕੋਲ ਕੋਈ ਘਰ ਨਹੀਂ ਸੀ। ਘਰ ਖਰੀਦਿਆ, ਕੁਵੈਤ ਦੀ ਕਮਾਈ ਤੋਂ ਹੀ ਵਿਆਹ ਕੀਤੇ, ਆਪਣਾ ਵੀ ਕੀਤਾ, ਵੱਡੇ ਦਾ ਕੀਤਾ, ਗੱਡੀ ਲਈ ਅਤੇ ਆਪਣਾ ਆਹ ਇਨਵੈਸਟਮੈਂਟ ਲੱਗ ਗਈ ਅਤੇ ਬੜਾ ਆ, ਬਹੁਤ ਆ, ਹੋਰ ਕੀ ਲੈ ਜਾਣਾ।
ਜੇ ਘਰ ਨਹੀਂ ਹੈਗਾ ਜੀ, ਰੋਟੀ ਵੀ ਬਹੁਤ ਔਖੀ ਜੁੜਦੀ ਹੋਣੀ ਹੈ।
ਰੋਟੀ ਤਾਂ ਬੰਦਾ ਖਾ ਲੈਂਦਾ ਬਾਈ, ਜਿਹੜੀ ਛੱਤ ਆ ਨਾ ਉਹ ਬਿਗ ਡੀਲ ਆ। ਜਾਣੀ ਕਿ ਅਸੀਂ ਛੱਤ ਤੋਂ ਬੇਘਰ ਹੋ ਕੇ ਸਾਨੂੰ ਪਤਾ ਲੱਗਾ ਵੀ ਛੱਤ ਕੀ ਚੀਜ਼ ਹੁੰਦੀ ਆ।
ਬਿਗ ਡੀਲ।
ਲੋਕੀ ਕਹਾਵਤਾਂ ਬਣੀਆਂ ਸੀ ਵੀ ਕੁੱਲਿਆਂ 'ਚ ਰਾਜੇ ਆ ਮਹਿਲਾਂ ਦੀ ਨੌਕਰੀ ਨਾਲੋਂ, ਪਰ ਇਹ ਜਿੰਨਾ ਟਾਈਮ ਹੱਡ 'ਤੇ ਨਹੀਂ ਬੀਤਦੀਆਂ ਉਹਨਾਂ ਟਾਈਮ ਜ਼ਿਆਦਾ ਸਮਝ ਨਹੀਂ ਨਾ ਲੱਗਦੀ।
ਹੂੰ
ਬਾਹਰੋਂ ਆ ਕੇ ਚੰਗਾ ਪੈਸਾ ਕਮਾਇਆ, ਘਰ-ਬਾਰ ਸਾਰਾ ਕੁਝ ਬਣਾਇਆ, ਲੋਕਾਂ ਦਾ ਕਿਹੋ ਜਿਹਾ ਰਿਸਪੌਂਸ ਸੀਗਾ ਜਿਹੜੇ ਪਿੰਡ ਦੇ ਨੇ, ਦੇਖਦੇ ਨੇਗੇ?
ਬਿਲਕੁਲ। ਚਲੋ ਨਾ ਮੇਰਾ ਉਦੋਂ ਵਿਆਹ ਹੋਣਾ ਸੀ, ਰਿਸ਼ਤਾ ਹੋਇਆ ਸੀ, ਵਿਆਹ ਹੋਣਾ ਸੀ ਤੇ ਅਸੀਂ ਫੂਡ ਟਰੱਕ ਸ਼ੁਰੂ ਕਰ ਲਿਆ ਤੇ ਰਿਸ਼ਤੇਦਾਰਾਂ 'ਚ ਪਿੰਡ 'ਚ ਗੱਲਾਂ ਹੋਣ ਲੱਗ ਪਈਆਂ ਵੀ ਇਹ ਹੁਣ ਰੇਹੜੀ ਲਾ ਲਈ ਇਹਨਾਂ ਨੇ, ਇਹ ਹੁਣ ਖਤਮ ਹੋ ਗਿਆ। ਜਦੋਂ 6 ਮਹੀਨੇ, ਸਾਲ, 2 ਸਾਲ ਵਧੀਆ ਚੱਲਿਆ ਸਾਡਾ ਕੰਮਕਾਰ, ਜਦੋਂ ਦੇਖਿਆ ਲੋਕਾਂ ਨੇ ਵੀ ਹਾਂ ਇਹ ਤਾਂ ਸੈਟਲ ਹੋ ਗਿਆ, ਹੁਣ ਨਹੀਂ ਇਹ ਕਿਤੇ ਜਾਂਦੇ। ਥੋੜ੍ਹਾ ਜਿਹਾ ਲੋਕ ਆਪਣੇ ਚੰਗੀ ਗੱਲ ਵੀ ਆ ਵੀ ਸਪੋਰਟਿਵ ਬਹੁਤ ਆ, ਪਰ ਕੁਛ ਕੁਛ ਵਿੱਚੋਂ ਲੱਤਾਂ ਖਿੱਚਣ ਵਾਲੇ ਵੀ ਬਹੁਤ ਆ ਤੇ ਉਹਨਾਂ ਦਾ ਵੀ ਭਲਾ ਹੋਵੇ ਜਿਨ੍ਹਾਂ ਨੇ ਖਿੱਚੀਆਂ, ਚੰਗਾ ਹੋਇਆ ਸਾਨੂੰ ਅਕਲ ਆ ਗਈ।
ਜਦੋਂ ਤੁਹਾਨੂੰ ਜੇਲ੍ਹ 'ਚ ਰਹਿਣਾ ਪਿਆ, ਉਹਦੇ ਪਿੱਛੇ ਦੀ ਕੀ ਕਹਾਣੀ ਸੀ?
ਨਾ ਮਜ਼ੇ ਦਾ ਬੰਦ ਕਰੋ।
ਉਹ ਇੱਦਾਂ ਹੋਇਆ ਵੀ ਆਪਾਂ ਪੈਸੇ ਪੇ ਕੀਤੇ ਸੀ ਵੀਜ਼ੇ ਲਈ, ਆਪਣੇ ਦਿਮਾਗ 'ਚ ਇਹੀ ਵੀ ਵੀਜ਼ਾ ਲੱਗਾ ਹੋਇਆ। ਤੇ ਜਦੋਂ ਕੋਵਿਡ ਦਾ ਇਹਨਾਂ ਨੇ ਅਨਾਉਂਸ ਕੀਤਾ ਵੀ ਕੋਵਿਡ ਆ, ਅਸੀਂ ਕਿਹਾ ਵੀ ਚੱਲਦੇ ਹਾਂ, ਇੱਥੇ ਕੀ ਕਰਨਾ। ਏਅਰਪੋਰਟ 'ਤੇ ਪਹੁੰਚੇ ਤੇ ਮੈਨੂੰ ਉਹਨਾਂ ਨੇ ਅੰਦਰ ਰੱਖ ਲਿਆ, ਕਹਿੰਦੇ ਬੈਠੋ ਜੀ। ਕਾਰਨ ਪੁੱਛਿਆ, ਕਹਿੰਦੇ ਵੀ ਤੁਹਾਡਾ ਵੀਜ਼ਾ ਨਹੀਂ ਹੈਗਾ। ਉਹ ਕੋਵਿਡ ਆ ਵਿੱਚ ਸੈਂਟਰ 'ਚ ਕੋਵਿਡ ਸੀਗਾ, ਕਿਸੇ ਵੀ ਤਰੀਕੇ ਲਾ ਲਓ 3 ਕੁ ਮਹੀਨੇ ਦੀ ਜੇਲ੍ਹ ਕੱਟਣੀ ਪਈ। ਵੈਸੇ ਦਿਲ 'ਚ ਮਲਾਲ ਰਿਹਾ ਕਾਫੀ ਵੀ ਯਾਰ ਬਿਨਾਂ ਰੀਜ਼ਨ ਤੋਂ, ਬਿਨਾਂ ਕਾਰਨ ਤੋਂ ਜੇਲ੍ਹ ਕੱਟੀ ਆ, ਪਰ ਹੁਣ ਮੈਂ ਖੁਸ਼ ਹਾਂ, ਮੈਂ ਹੁਣ ਸੈਟਿਸਫਾਈਡ ਹਾਂ ਕਿ ਚੰਗਾ ਹੋਇਆ ਮੈਂ ਜੇਲ੍ਹ ਕੱਟੀ ਸੀ। ਜੇ ਮਾਲਕ ਨੇ ਦਿੱਤੀ ਆ ਕੋਈ ਕਿਸੇ ਰੱਖਿਆ ਆਪ ਨੂੰ, ਜੇਲ੍ਹ 'ਚ ਵੀ ਰੱਖਿਆ, ਤੇ ਮੇਰੀ ਇਹ ਸੋਚ ਆ ਵੀ ਚੰਗੇ ਲਈ ਰੱਖਿਆ ਹੋਊਗਾ, ਕੁਛ ਦਿਖਾ ਰਿਹਾ ਹੋਊਗਾ।
ਤੇ ਸ਼ੁਰੂ 'ਚ ਫਿਰ ਤੁਸੀਂ ਇਕੱਲੇ ਹੀ ਚਲਾਉਂਦੇ ਸੀਗੇ ਇਹਨੂੰ?
ਨਾਲ ਚਾय ਵੀ।
ਹਾਂਜੀ, ਮੇਰੇ ਭਰਾ ਸੀਗੇ ਦੋ, ਇੱਕ ਚਾਚੇ ਦਾ ਬੇਟਾ ਸੀ, ਨਾਲ ਵੱਡਾ ਭਰਾ ਸੀ। ਅਸੀਂ ਤਿੰਨਾਂ ਨੇ ਰਲ ਕੇ, ਨਾਲ ਦੋ ਬੰਦੇ ਪਿੰਡ ਦੇ ਸੀਗੇ। ਪਿੰਡ ਦੇ ਵੀ ਇੱਦਾਂ ਹੋਇਆ ਕਿ ਪਿੰਡਾਂ 'ਚ ਆਪਣੇ ਛੋਟੇ ਛੋਟੇ, ਯਾਨੀ ਕਿ ਹਾਲੇ ਪੜ੍ਹਾਈ ਖਤਮ ਕੀਤੀ ਆ ਅਤੇ ਕੋਈ ਸਾਹਮਣੇ ਹੈ ਨਹੀਂ ਨਾ ਤੇ ਹਾਇਰ ਸਟੱਡੀ ਦਾ ਅਤੇ ਨਾ ਕੋਈ ਕੰਮ ਕਾਰ ਹੀ ਲੱਭਣ ਦਿਆ ਸੀ। ਇੱਦਾਂ ਸਾਡੇ ਨਾਲ ਇੰਸੀਡੈਂਟ ਹੋਏ ਵੀ ਸਾਡੀਆਂ ਚਾਚੀਆਂ ਤਾਈਆਂ ਨੇ ਪੁੱਤ ਇਹਨੂੰ ਵੀ ਨਾਲ ਲੈ ਜਾ, ਸਾਡੇ ਬੇਟਿਆਂ ਨੂੰ, ਬੱਚਿਆਂ ਨੂੰ। ਅਸੀਂ ਉਹ ਇੱਕ ਦਿਨ ਤੋਂ ਸ਼ੁਰੂ ਕੀਤਾ ਵੀ ਨਾਲ ਲਿਆਂਦਾ ਇੱਕ ਦੋ ਦਿਨ, ਤੇ ਸਮਝ ਇਹ ਲੱਗੀ ਵੀ ਪਿੰਡ ਦੇ ਮੁੰਡੇ ਵੀ ਇਹਨਾਂ 'ਚ ਦਮ ਹੈਗਾ, ਸਿਰਫ ਇਹਨਾਂ ਨੂੰ ਓਪਰਚੁਨਿਟੀ ਨਹੀਂ ਮਿਲਦੀ ਪਈ।
ਹੂੰ
ਫਿਰ ਅਸੀਂ ਬਾਈ ਜੀ ਕੋਈ ਨਹੀਂ ਛੱਡਿਆ ਪਿੰਡ ਦਾ ਬੰਦਾ, ਜਿਹੜਾ ਲੱਭਿਆ ਉਹਨੂੰ ਕਿਹਾ ਚੱਲ ਕੰਮ ਤੇ, ਚੱਲ ਕੰਮ ਤੇ, ਚੱਲ ਕੰਮ ਤੇ।
ਹੂੰ।
ਹੁਣ ਲਗਭਗ ਮੇਰੇ ਹਿਸਾਬ ਨਾਲ ਮੇਰੇ ਪਿੰਡ 'ਚੋਂ 2 ਜਾਂ 3 ਜਾਣੇ ਹੋਣਗੇ ਜਿਨ੍ਹਾਂ ਨੇ ਕੰਮ ਨਹੀਂ ਸਿੱਖਿਆ ਫੂਡ ਦਾ, ਅਦਰਵਾਈਜ਼ ਸਾਰਾ ਪਿੰਡ ਫੂਡ ਦਾ ਕੰਮ ਜਾਣਦਾ।
ਇੱਕ ਤਰ੍ਹਾਂ ਨਾਲ ਉਹਨਾਂ ਨੇ ਹੁਨਰ ਸਿੱਖਿਆ, ਨਾਲ ਨਾਲ ਉਹਨਾਂ ਨੂੰ ਰੁਜ਼ਗਾਰ ਵੀ ਮਿਲਿਆ, ਪੈਸੇ ਵੀ ਕਮਾਉਣ ਲੱਗੇ।
ਓ ਜ਼ਬਰਦਸਤ।
ਬਿਲਕੁਲ, ਤੇ ਬਾਬੇ ਦੀ ਕਿਰਪਾ ਨਾਲ ਅੱਜ ਤੱਕ ਹੁਣ 5 ਸਾਲ ਹੋ ਗਏ ਬਾਈ ਜੀ।
ਵਾਓ,
ਸੋਹਣਾ, ਮੈਨੂੰ ਇੰਨੀ ਖੁਸ਼ੀ ਹੁੰਦੀ ਆ ਵੀ ਹੋਰ 10 ਸਾਲਾਂ ਬਾਅਦ ਜੇ ਕੋਈ ਨਾ ਵੀ ਕਰਨਗੇ ਤੇ ਐਟਲੀਸਟ ਆਪਣੀ ਰੇਹੜੀ ਵੀ ਲਾ ਕੇ ਰੋਟੀ ਤਾਂ ਖਾ ਲੈਣਗੇ, ਜੇ ਕੋਈ ਨਾ ਬਿਗ ਬ੍ਰਾਂਡ ਬਣਾਉਣਗੇ ਤੇ।
ਹੂੰ।
ਬਾਕੀ ਮੈਨੂੰ ਪਤਾ ਵੀ ਮਿਹਨਤੀ ਮੁੰਡੇ ਆ, ਇਹਨਾਂ ਨੇ ਕੋਈ ਨਾ ਕੋਈ ਬਣਾ ਲੈਣਾ। ਤੇ 5 ਤੋਂ 6 ਮੁੰਡੇ ਤੇ ਆਪਣੇ ਕੋਲ ਰਹਿੰਦੇ ਹੀ ਆ ਹਮੇਸ਼ਾ ਤੋਂ। ਸੋਹਣੀ ਬਾਈ ਜੀ, ਵਧੀਆ ਅਰਨਿੰਗ ਕਰ ਲੈਂਦੇ ਆ, ਮੇਨ ਗੱਲ ਕੰਮ ਸਿੱਖੀ ਜਾਂਦੇ ਆ।
ਤੇ ਇਹ ਵੀ ਹੁੰਦਾ ਇਹ ਗੱਲ ਵੀ ਜਦੋਂ ਕੋਈ ਬੰਦਾ ਇਸ ਤਰ੍ਹਾਂ ਦਾ ਨਵਾਂ ਕੰਮ ਕਰਦਾ ਗਾ, ਉਹਨੂੰ ਐਂ ਹੁੰਦਾ ਵੀ ਮੈਂ ਆਪਦੀ ਯੂਨੀਕਨੈਸ ਬਣਾ ਕੇ ਰੱਖਾਂ, ਮੇਰਾ
ਕਿੰਨੀ ਅੱਛਾ ਮਤਲਬ
ਹਾਂ।
ਕੰਮ ਚੱਲ ਗਿਆ ਵਧੀਆ, ਮੇਥੋਂ ਕੋਈ ਸਿੱਖ ਕੇ ਬਰਾਬਰ ਨਾ ਕਰ ਲੇ।
ਔਰ ਹੈਲਦੀ ਲੱਗਦਾ।
ਅਗਲਾ ਅੱਧੀਆਂ ਚੀਜ਼ਾਂ ਦੱਸ ਦਿੰਦਾ, ਅੱਧੀਆਂ ਨਹੀਂ ਦੱਸਦਾ ਹੈਗਾ। ਤੁਸੀਂ ਕਿਹਾ ਵੀ ਮੁੰਡੇ ਨੂੰ ਖੁੱਲ੍ਹ ਕੇ ਸਿਖਾਉਣਾ, ਉਹਦੇ ਪਿੱਛੇ ਕੀ ਕਹਾਣੀ ਰਹੀ?
ਉਹਦੇ ਪਿੱਛੇ ਇਹ ਕਹਾਣੀ ਰਹੀ ਵੀ ਸਾਡੇ ਉਸਤਾਦ ਨੇ ਸਾਨੂੰ ਸਿਖਾਇਆ ਸੀ। ਮੇਰਾ ਉਸਤਾਦ ਸੀ ਪਾਕਿਸਤਾਨੀ, ਉਹਨੇ ਮੈਨੂੰ 5-6 ਮਹੀਨਿਆਂ ਦੇ ਵਿੱਚ ਐਨ ਪੂਰਾ ਸਾਰਾ ਹਰ ਗੁਣ ਮੇਰੇ ਹੱਥਾਂ 'ਚ ਪਾਇਆ ਸੀ।
ਪਾਕਿਸਤਾਨੀ ਉਸਤਾਦ ਸੀ ਉਹਦਾ।
ਉਹਨੂੰ ਲੋਕ ਕਹਿੰਦੇ ਸੀ ਉਸ ਟਾਈਮ ਤੇ ਵੀ ਤੂੰ ਕਾਹਤੋਂ ਸਿਖਾ ਰਿਹਾ, ਪਰ ਮੇਰਾ ਉਸਤਾਦ ਕਹਿੰਦਾ ਸੀ ਵੀ ਨਹੀਂ, ਮੇਰਾ ਫਰਜ਼ ਹੈ ਇਹਨੂੰ ਮੈਂ ਚੰਗੀ ਤਰ੍ਹਾਂ ਟ੍ਰੇਨਡ ਕਰਾਂ ਵੀ ਇਹ ਸਾਰੀ ਉਮਰ ਮੈਨੂੰ ਯਾਦ ਕਰੂਗਾ। ਅੱਜ ਦੇਖੋ ਬੈਠਾ ਮੈਂ ਤੁਹਾਡੇ ਕੋਲ ਆ, ਪਾਕਿਸਤਾਨ ਦੇ ਬੰਦੇ ਦੀ ਕਿਸੇ ਦੀ ਗੱਲ ਕਰਨ ਦਿਆਂ ਵਾਂ, ਤੁਹਾਡੇ ਕੋਲ ਬੈਠਾ।
ਹੂੰ।
ਮੈਂ ਵੀ ਚਾਹੁੰਦਾ, ਮੇਰੇ ਵੀ ਦਿਮਾਗ 'ਚ ਦਿਲ 'ਚ ਇਹ ਕਨਸੈਪਟ ਹੈਗਾ ਵੀ ਅੱਜ ਇਹਨਾਂ ਨੂੰ ਮੈਂ ਸਾਰਾ ਗੁਣ ਪਾਵਾਂ। ਬਾਈ ਜੀ ਅਸੀਂ ਤੇ ਆਪਣੇ ਕੰਪੀਟੀਟਰ ਦੇ ਨਿਆਣੇ ਸਿਖਾਏ ਹੋਏ ਆ, ਲੋਕ ਆਪਣੇ ਕੰਪੀਟੀਟਰ ਨੂੰ ਦੂਰ ਰੱਖਦੇ ਆ, ਅਸੀਂ ਕਹਿੰਦੇ ਕੋਈ ਨਹੀਂ ਤੂੰ ਆਪਣੇ ਮੁਕੱਦਰਾਂ ਦਾ ਖਾਣਾ। ਲੋਕ ਕੰਪੀਟੀਸ਼ਨ ਤੋਂ ਦੂਰ ਰਹਿੰਦੇ ਆ, ਅਸੀਂ ਕਹਿੰਦੇ ਕੰਪੀਟੀਸ਼ਨ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਆਜੋ ਸਾਡੇ ਨਾਲ ਭਿੜੋ ਤਾਂ ਸਹੀ। ਭਿੜਨ ਵਾਲਾ ਰਿਹਾ ਨਹੀਂ ਬਾਈ ਜੀ। ਜਦੋਂ ਸ਼ੁਰੂ ਕੀਤਾ ਸੀ ਸਾਰੀ ਦੁਨੀਆ ਨੂੰ ਚੇਤਾ ਆ ਗਿਆ ਸੀ ਕਿ ਕੌਣ ਫੂਡ ਟਰੱਕ ਬਣਾਈਦੇ ਆ। ਮੇਰੇ ਤੋਂ ਅੱਗੇ, ਮੇਰੇ ਤੋਂ ਪਿੱਛੇ, ਮੇਰੇ ਸੱਜੇ, ਮੇਰੇ ਖੱਬੇ, ਹਰ ਜਗ੍ਹਾ ਫੂਡ ਟਰੱਕ ਲੱਗ ਗਏ ਸੀ। ਪਰ ਅੱਜ ਉਹ ਕਿੱਥੇ ਆ? ਸਾਡੇ ਕੋਲ ਕੁਆਲਿਟੀ ਸੀ, ਸਾਡੇ ਕੋਲ ਕੋਈ ਤਾਂ ਗੁਣ ਹੋਊਗਾ ਤੇ ਜਿਹਦੇ ਕਰਕੇ ਟਿਕੇ ਰਹੇ ਆ।
ਹੁਣ ਕਿੰਨੀ ਕੁ ਜਿਹੜੀ ਆ ਤੁਸੀਂ ਇਹ ਤੋਂ ਕਮਾਈ ਕਰ ਲੈਂਦੇ ਹੋਗੇ?
ਸੋਹਣੀ ਕਮਾਈ ਕਰ ਲਈ ਦੀ ਬਾਈ ਜੀ, ਵਧੀਆ ਵਾ। ਸਾਡੇ ਵਾਲੇ 'ਚ ਬਾਈ ਜੀ 5 ਮਿੰਟਾਂ ਦਾ ਘਰ ਤੋਂ ਰਾਹ ਆ, ਟਰੱਕ ਟਰਾਲੀ ਆਪਣਾ ਤਿਆਰ ਆ, ਜਦੋਂ ਮਰਜ਼ੀ ਸੈਲਫ ਮਾਰੋ।
ਦੱਸਣਾ ਜੇ
ਤੁਹਾਡਾ ਆ, ਕਿਤੇ ਬਿਮਾਰ ਹੋ ਗਏ, ਨਹੀਂ ਆਇਆ ਜਾ ਰਿਹਾ, ਨੋ ਇਸ਼ੂ, ਕੰਮ ਬੰਦ ਆ, ਕੋਈ ਚੱਕਰ ਨਹੀਂ।
ਵਿਦੇਸ਼ ਦੇ ਮੁਕਾਬਲੇ ਇੱਥੇ ਜ਼ਿਆਦਾ ਸੰਤੁਸ਼ਟ ਹੋ ਤੁਸੀਂ?
ਸੰਤੁਸ਼ਟ ਆ ਬਾਈ ਜੀ, ਸੰਤੁਸ਼ਟੀ ਜ਼ਿਆਦੀ ਆ। ਕੋਈ ਨਹੀਂ, ਪੈਸਾ ਵੱਧ ਘੱਟ ਫੇਕ ਹੀ ਆ, ਥੋੜ੍ਹੀ ਮਿਹਨਤ ਵੱਧ ਆ ਫੇਕ ਹੀ ਆ, ਥੋੜ੍ਹਾ ਜਿਹਾ ਕੰਮ ਵੱਧ ਕਰਨਾ ਪੈਂਦਾ ਫੇਕ ਹੀ ਆ।
ਹੂੰ।
ਕੋਈ ਨਹੀਂ, ਘੱਟੋ ਘੱਟ ਸੁਖੀ ਆ, 2 ਬੱਚਿਆਂ ਦੇ ਬਾਪ ਆ ਸ਼ਾਹ ਜੀ, ਘੜੀ ਉਹਨਾਂ ਨਾਲ ਵੀ ਖੇਡੀਦਾ, ਰਾਤ ਨੂੰ ਖੇਡੀਦਾ, ਸਵੇਰੇ ਖੇਡੀਦਾ, ਨਜ਼ਾਰੇ ਨਾਲ ਚਿੱਲ ਕਰੀਦਾ, ਹੋਰ ਕੀ ਚਾਹੀਦਾ ਜ਼ਿੰਦਗੀ 'ਚ।
ਬੜੀ ਵਧੀਆ ਸੋਚ। ਅੱਛਾ।
ਗਾਹਕਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਆਉਂਦਾ ਹੈ ਜਿਹੜੇ ਤੁਹਾਡੇ ਤੋਂ ਆਰਡਰ ਕਰਨ ਆਉਂਦੇ ਨੇ?
ਬਹੁਤ ਸੋਹਣਾ ਬਾਈ ਜੀ, ਆਮ ਲੋਕ ਤਾਂ ਆਪਣੇ ਕੋਲ ਆਉਂਦੇ ਹੀ ਨੇ, ਬਹੁਤ ਵਧੀਆ ਰਿਸਪੌਂਸ ਆ ਉਹਨਾਂ ਦਾ।
ਆ ਕੇ ਮੈਨੂ ਵੇਖਣਾ।
ਅਤੇ ਫਿਲਮੀ ਸਿਤਾਰੇ ਵੀ ਆਪਣੇ ਕੋਲ ਆਉਂਦੇ ਆ, ਇੰਸਟਾਗ੍ਰਾਮ ਤੋਂ ਇਨਫਲੂਐਂਸਰ, YouTube ਵਾਲੇ ਕਾਫੀ ਆਪਣੇ ਸੱਜਣ ਆਉਂਦੇ
ਹੂੰ। ਓ,
ਅੱਛਾ।
ਆ। ਫਿਲਮੀ ਸਿਤਾਰਿਆਂ ਤੋਂ ਅਨੀਤਾ ਦੇਵਗਨ ਮੈਡਮ, ਉਹ ਤਾਂ ਆਪਣਾ
ਉਹ ਅਨੀਤਾ
ਅਨੀਤਾ ਦੇਵਗਨ।
ਰੈਗੂਲਰ ਕਸਟਮਰ ਆ, ਬਹੁਤ ਆਪਣੇ ਕੋਲ, ਸਾਨੂੰ ਬਹੁਤ ਵਧੀਆ ਲੱਗਦਾ ਉਹਨਾਂ ਨੂੰ ਸਰਵ ਕਰਕੇ।
ਦੇਵਗਨ।
ਉਹਨਾਂ ਦੇ ਹਸਬੈਂਡ ਹਰਦੀਪ ਗਿੱਲ ਜੀ, ਉਹਨਾਂ ਦਾ ਸੁਭਾਅ ਬਹੁਤ ਵਧੀਆ।
ਓ।
ਇਸ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਬਹੁਤ ਪੰਜਾਬੀ ਸਿੰਗਰ ਨੇ, ਐਕਟਰ ਨੇ ਅਤੇ ਇਨਫਲੂਐਂਸਰ ਵਾਲੇ ਆਪਣੇ ਇੰਸਟਾਗ੍ਰਾਮ ਤੋਂ ਕਾਫੀ ਆਉਂਦੇ ਆ ਵੀ, ਬਹੁਤ ਪ੍ਰੇਜ਼ ਕਰਦੇ ਆ ਅਤੇ ਉਹ ਫਿਰ ਹੋਰ ਵੀ ਅਗਾਂਹ ਬੰਦਿਆਂ ਨੂੰ ਆਪਣੇ ਨੂੰ ਭੇਜਦੇ ਆ, ਆਪਣੇ ਕੋਵਰਕਰ ਨੂੰ, ਆਪਣੇ ਕੈਮਰਾਮੈਨ ਉਹਨਾਂ ਦੇ ਕਾਫੀ ਹੁੰਦੇ ਆ। ਫਿਰ ਉਹਨਾਂ ਨੂੰ ਦੱਸਦੇ ਆ ਵੀ ਉਹ ਪਰਟੀਕੂਲਰ ਜਗ੍ਹਾ 'ਤੇ ਜਾਇਓ ਵੀ ਉਹਨਾਂ ਨੇ ਜੰਗਲਾਂ 'ਚ ਮੇਲੇ ਲਾਏ ਹੋਏ ਆ, ਜਾਓ ਮੌਜ ਕਰੋ।
ਹਾਂ।
ਬੇਸਿਕਲੀ ਆਪਣੇ ਕੋਲ ਜੰਗਲ ਹੀ ਆ ਨਾ ਸਾਰੇ ਆਲੇ ਦੁਆਲੇ।
ਹੂੰ।
ਬਹੁਤ ਵਧੀਆ ਲੱਗਦਾ ਬਾਈ, ਖੁਸ਼ੀ ਹੁੰਦੀ ਆ ਵੀ ਕੰਮ ਕਾਰ ਕਰਦੇ ਆ ਅਤੇ ਕੋਈ ਪ੍ਰੇਜ਼ ਵੀ ਕਰਦਾ ਆਪਾਂ ਨੂੰ।
ਯਾਰ ਬਹੁਤ ਵਧੀਆ।
ਯਾਰ, ਮੈਂ ਕਹਿੰਦੀ ਸੀਗੀ ਕਿ ਬਹੁਤ ਹੀ ਵਧੀਆ ਵੀਡੀਓ ਤੁਸੀਂ ਦਿਖਾਈ ਆ ਪ੍ਰੀਤ ਘੁੰਮਣ।
ਕਸਮ ਨਾਲ ਬਹੁਤ ਹੀ ਵਧੀਆ। ਪ੍ਰੀਤ ਘੁੰਮਣ।
ਵਾਕਈ ਹਿੰਮਤ ਤੇ ਹੌਸਲਾ ਇਹਨਾਂ ਵਰਗਾ ਹੋਣਾ ਚਾਹੀਦਾ ਹੈ,
ਹਾਂ
ਬਿਲਕੁਲ।
ਯਕੀਨ ਮੰਨੋ।
ਯਾਰ, ਮਿਹਨਤ ਕਰਨ ਵਾਲਿਆਂ ਨੂੰ ਅੱਲਾ ਸਿਲਾ ਜ਼ਰੂਰ ਦਿੰਦਾ।
ਹਾਂ, ਜ਼ਰੂਰ ਦਿੰਦਾ ਹੈ।
ਮਿਹਨਤ ਕਰਨ ਵਾਲੇ ਫਿਰ ਵਧੀਆ ਕਹਿ ਰਹੇ, ਮੈਂ ਹਰ ਕਿਸੇ ਨੂੰ ਸਿਖਾਇਆ, ਮੈਂ ਇਹ ਨਹੀਂ ਕਿਹਾ, ਮੈਂ ਕਿਹਾ ਹਰ ਰਿਜ਼ਕ ਹਰ
ਹੂੰ। ਹਾਂ
ਹਾਂ,
ਕੋਈ ਆਪਣਾ ਖਾਏਗਾ। ਇਹ ਵੀ ਵੈਸੇ ਕਿਸੇ ਕਿਸੇ ਦਾ ਹੌਸਲਾ ਹੁੰਦਾ ਹੈ।
ਕਿ ਦੇਖੋ ਤੁਸੀਂ ਕਿ ਉਹਨੇ ਕਿਹਾ ਮੈਂ 3 ਮਹੀਨੇ ਜੇਲ੍ਹ 'ਚ ਰਿਹਾ, ਲੇਕਿਨ ਮੈਂ ਸੋਚਿਆ ਕਿ ਸਹੀ ਹੈ, ਰੱਬ ਨੇ ਮੇਰੇ ਵਾਸਤੇ ਬਿਹਤਰ ਸੋਚਿਆ
ਹਾਂ,
ਫਿਰ
ਹੋਏਗਾ ਤੇ
ਬਿਹਤਰ ਸੋਚਿਆ ਹੋਏਗਾ।
ਸੋਚਿਆ ਹੋਏਗਾ।
ਹਾਂ
ਮੈਨੂੰ ਵਧੀਆ ਲੱਗਿਆ ਕਿ ਮੈਂ ਜੇਲ੍ਹ 'ਚ ਰਿਹਾ।
ਯਾਰ, ਇਹੀ ਤੇ ਗੱਲ ਆ, ਆਪਾਂ ਪੰਜਾਬੀ ਸਮਝ ਲੈਂਦੇ ਆ, ਅਸੀਂ ਕਹਿੰਦੇ ਆ ਰੱਬ ਦਾ ਭਾਣਾ ਮੰਨ ਕੇ ਹਰ ਚੀਜ਼ ਨੂੰ ਐਕਸੈਪਟ ਕਰੀਦਾ ਵਾ।
ਹਾਂ ਹਾਂ
ਹਾਂਜੀ, ਬਿਲਕੁਲ ਬਿਲਕੁਲ। ਤੇ ਫਿਰ ਤੁਸੀਂ
ਇਹੀ ਮੰਨੀਦਾ ਵਾ ਕਿ ਅੱਲਾ ਦੀ ਤਰਫੋਂ ਹੀ ਆ ਸਭ ਕੁਝ, ਉਸ ਤੇ ਮੁਤਮਈਨ ਹੋ ਜਾਈਦਾ ਵਾ।
ਹਾਂ, ਵੈਸੇ ਮੇਰਾ ਮੰਨਣਾ ਆ ਵਾ ਕਿ ਮੇਰਾ ਪੁਆਇੰਟ ਆਫ View ਆ ਵਾ ਕਿ ਆਪਣੇ ਕਰਮ 'ਚ, ਆਪਣੇ ਕੰਮ 'ਚ ਨਾ ਇਨਸਾਨ ਨੂੰ ਸ਼ਰਮ ਨਹੀਂ ਮਹਿਸੂਸ
ਸ਼ਰਮ ਨਹੀਂ ਮਹਿਸੂਸ
ਹਾਂ,
ਕਰਨੀ ਚਾਹੀਦੀ।
ਕਰਨੀ ਚਾਹੀਦੀ
ਨਹੀਂ ਕਰਨੀ ਚਾਹੀਦੀ।
ਕਿਉਂ ਨਾ
ਆ।
ਹਾਂ।
ਛੋਟੇ ਤੋਂ ਛੋਟਾ ਕੰਮ ਕਿਉਂ ਨਾ ਹੋਵੇ, ਲੇਕਿਨ ਆਪਣਾ ਕੰਮ ਜਿਹੜਾ ਨਾ ਉਹ ਆਪਣਾ ਹੀ ਹੁੰਦਾ ਹੈ।
ਨਹੀਂ ਯਾਰ, ਇੰਨਾ ਯੂਨੀਕ, ਇੰਨਾ ਡਿਫਰੈਂਟ ਉਹਦਾ ਆਈਡੀਆਜ਼ ਹੈ।
ਮਿਹਨਤ ਡਿਫਰੈਂਟ।
ਟਰੈਕਟਰ ਟਰਾਲੀ ਦੇ ਉੱਤੇ ਉਹਨੇ ਆਪਣਾ ਬਿਜ਼ਨਸ ਚਲਾਇਆ ਹੈ। ਜਦੋਂ ਦਿਲ ਕਰਦਾ ਹੋਏਗਾ ਆਪਣੇ ਟਰੈਕਟਰ ਨੂੰ ਸਲਫ ਮਾਰਦਾ।
ਕਹਿੰਦਾ 5 ਮਿੰਟ ਤੇ ਦੂਰੀ ਤੇ ਘਰ ਵਾ,
5 ਮਿੰਟ।
ਹਾਂ
ਆਰਾਮ ਨਾਲ ਆਈਦਾ ਵਾ, ਕਦੀ ਬਿਮਾਰ ਹੋਵੋ ਜਾਂ ਕੋਈ ਕੰਮ ਹੋਵੇ ਨਾ ਆਓ, ਕੋਈ
ਹਾਂ
ਉਹਨਾਂ ਨੇ
ਹਾਂ
ਮਸਲਾ ਨਹੀਂ, ਆਪਣਾ ਕੰਮ ਆ।
ਕਿਹਾ ਜਦੋਂ ਮੈਂ ਕੰਮ ਸਟਾਰਟ ਕੀਤਾ ਨਾ, ਉਦੋਂ ਮੇਰੇ ਆਲੇ ਦੁਆਲੇ ਬਹੁਤ ਸਾਰੀਆਂ ਟਰਾਲੀਆਂ ਲੱਗ ਗਈਆਂ,
ਹੂੰ
ਹਮ।
ਲੇਕਿਨ ਮੇਰੀ ਪਤਾ ਨਹੀਂ ਕੁਆਲਿਟੀ ਚੰਗੀ ਸੀਗੀ ਜਾਂ ਰੱਬ
ਹਾਂ
ਬਿਲਕੁਲ।
ਨੇ ਮੈਨੂੰ ਇਸ ਤਰ੍ਹਾਂ ਹੀ ਲਿਖਿਆ ਹੋਇਆ ਸੀਗਾ ਕਿ ਮੈਂ ਮਿਹਨਤ ਕਰਦਾ ਰਿਹਾ, ਮੈਂ ਨਹੀਂ ਛੱਡੀ ਜਗ੍ਹਾ,
ਹੂੰ ਹਾਂ
ਹਮ।
ਉਹ ਸਾਰਿਆਂ ਨੇ ਛੱਡ ਦਿੱਤੀ। ਲੇਕਿਨ ਦੇਖ ਲਓ ਅੱਜ ਉਹਨਾਂ ਨੇ
ਹਾਂ।
ਹਾਂ।
ਪੁੱਛਿਆ ਤੁਸੀਂ ਕਿੰਨਾ ਕਮਾ ਲੈਂਦੇ ਆ?
ਨਹੀਂ, ਬਹੁਤ ਜ਼ਬਰਦਸਤ, ਬਹੁਤ ਜ਼ਬਰਦਸਤ, ਬਹੁਤ
ਉਹਨਾਂ ਨੇ ਕਿਹਾ ਕਮਾ ਲੈਂਦੇ ਆ, ਸ਼ੁਕਰ ਆ ਬਸ।
ਬਿਲਕੁਲ।
ਜ਼ਬਰਦਸਤ। ਇਹੋ ਜਿਹੇ ਲੋਕਾਂ ਨੂੰ ਸਪੋਰਟ ਕਰਨਾ ਚਾਹੀਦਾ।
ਬਿਲਕੁਲ।
ਸਪੋਰਟ ਕਰਨਾ ਚਾਹੀਦਾ।
ਅੱਛਾ, ਉਹ ਦੇਖੋ ਐਵੇਂ ਲੱਗ ਰਿਹਾ ਸੀ ਨਾ ਜਿਵੇਂ ਆਪਣੀ ਲਾਈਫ ਤੋਂ ਬਹੁਤ ਮੁਤਮਈਨ ਆ।
ਬਹੁਤ ਮੁਤਮਈਨ ਆ,
ਹੂੰ
ਮੁਤਮਈਨ, ਸ਼ਾਂਤ, ਹਾਂ, ਔਰ ਬੜਾ ਐਵੇਂ ਕਹਿੰਦਾ ਹੋਰ ਕੀ ਚਾਹੀਦਾ, ਦੋ ਟਾਈਮ ਖਾਈਦਾ, ਬੱਚਿਆਂ ਨਾਲ ਖੇਲ ਲਈਦਾ ਵਾ,
ਸ਼ੁਕਰਗੁਜ਼ਾਰ ਆ ਰੱਬ ਦੇ। ਦੋ ਟਾਈਮ ਖਾਈਦਾ ਬੱਚੇ ਹਨਾ, ਬੜੀ
ਹੂੰ।
ਹਨਾ ਮਤਲਬ ਹਾਂ, ਬਹੁਤ ਵਧੀਆ।
ਵਧੀਆ ਗੱਲ ਆ। ਅੱਛਾ ਦੇਖੋ ਕਿ ਇਨਸਾਨ ਦੀ ਸੋਚ ਆਹੀ ਹੋਣੀ ਚਾਹੀਦੀ ਆ ਕਿ ਰੱਬ ਸਿਰਫ ਇੰਨਾ ਦਵੇ ਕਿ ਅਸੀਂ ਆਪਣੀ ਤੇ ਆਪਣੇ ਬੱਚੇ ਦੀਆਂ ਨਾ ਜ਼ਰੂਰਤਾਂ ਪੂਰੀਆਂ ਕਰ
ਹਮ।
ਜ਼ਰੂਰਤਾਂ ਪੂਰੀਆਂ
ਸਕਣ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਕਰ ਸਕੀਏ, ਹਾਂਜੀ।
ਬਹੁਤਾ ਵੀ ਮੈਂ ਕਹਿੰਦੇ ਕਿ ਜਿਹਨੂੰ ਰੱਬ ਬਹੁਤਾ ਦੇ ਦਿੰਦਾ ਹੈ ਨਾ, ਉਹ ਵੀ ਇੱਕ
ਉਹ ਵੀ ਇੱਕ ਅਜ਼ਮਾਇਸ਼ ਹੁੰਦੀ ਆ।
ਹਾਂ।
ਅਜ਼ਮਾਇਸ਼ ਹੁੰਦੀ ਆ ਵਾਕਈ।
ਅਜ਼ਮਾਇਸ਼ ਹੁੰਦੀ ਹੈ ਕਿ ਤੁਸੀਂ ਰੱਬ ਦੇ ਦਿੱਤੇ ਹੋਏ ਨੂੰ ਕਿਵੇਂ ਵਰਤ ਰਹੇ ਹੋ।
ਕਿਵੇਂ ਵਰਤ ਰਹੇ ਹੋ,
ਹੂੰ।
ਹਮ।
ਬਿਲਕੁਲ ਇਸ ਤਰ੍ਹਾਂ ਹੀ ਆ।
ਬਿਲਕੁਲ।
ਬਾਕੀ ਆ ਕਿ ਰੱਬ ਸਾਰਿਆਂ ਨੂੰ ਦਵੇ ਤੇ ਰੱਬ ਜਿਹੜਾ ਮਿਹਨਤ ਹਾਂ
ਚੜ੍ਹਦੀ ਕਲਾ ਚ ਰੱਖੇ। ਸਾਡੀ ਤੇ ਰੱਬ ਕੋਲੋਂ ਨਾ ਅਰਦਾਸ ਹੈ ਕਿ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਇਹੀ ਹੈ।
ਔਰ ਵਾਕਈ ਮੈਨੂੰ ਨਾ ਇੰਝ ਇਹੋ ਜਿਹੇ ਲੋਕਾਂ ਨੂੰ ਵੇਖ ਕੇ ਕਿੰਨੀ ਮੋਟੀਵੇਸ਼ਨ
ਬਿਲਕੁਲ।
ਹਾਂ,
ਕਿੰਨੀ
ਮਿਲਦੀ ਹੈ ਨਾ ਤੁਹਾਨੂੰ,
ਮਿਹਨਤ 'ਚ
ਮੋਟੀਵੇਸ਼ਨ।
ਮਿਹਨਤ ਮਿਹਨਤ 'ਚ
ਬਰਕਤ ਆ।
ਤੂੰ ਵੀ ਤੇ ਨਹੀਂ ਚੱਲੀ ਟਰਾਲੀ ਲਾਉਣ?
ਬਰਕਤ।
ਯਾਰ ਤੁਸੀਂ ਆ ਦੇਖੋ ਕਿ ਉਹਨੇ ਟਰਾਲੀ ਨੂੰ ਆਪਣੇ ਨੂੰ ਕਿੰਨਾ ਪਿਆਰਾ, ਤੇ ਜਦੋਂ ਅੰਦਰ ਉਹ ਪੀਜ਼ਾ ਵਗੈਰਾ ਬਣ ਰਿਹਾ
ਹਾਂ।
ਹਾਂ, ਕਿੰਨੀ ਨੀਟ ਐਂਡ
ਸੀਗਾ, ਉਹ ਜਗ੍ਹਾ ਕਿੰਨੀ ਸਾਫ਼
ਨੀਟ,
ਕਲੀਨ, ਸਾਫ ਸੁਥਰੀ,
ਸੁਥਰੀ ਤੇ ਕਿੰਨੀ ਵਧੀਆ ਸੀਗੀ
ਬਹੁਤ
ਹੈਲਦੀ,
ਹੈ।
ਹਾਈਜੈਨਿਕ ਸੀ ਨਾ, ਇਸ ਲਈ ਤੇ ਲੋਕ ਰੁਕਦੇ ਆ।
ਹਾਈਜੈਨਿਕ, ਹਰ ਚੀਜ਼ ਦਾ ਖਿਆਲ ਰੱਖਿਆ ਹੋਇਆ ਸੀ ਉੱਥੇ। ਹਾਂ ਹਾਂ।
ਲੋਕ ਤੇ ਮਤਲਬ ਅਸੀਂ ਵੇਖ ਰਹੇ ਸੀਗੇ, ਉਹਨਾਂ ਨੇ ਸੈਂਡਵਿਚ ਤਿਆਰ ਕੀਤਾ, ਪੀਜ਼ਾ ਤਿਆਰ ਕੀਤਾ, ਬਰਗਰ ਤਿਆਰ ਕੀਤਾ, ਕਿੰਨੇ ਵਧੀਆ ਤਰੀਕੇ
ਬਰਗਰ ਤਿਆਰ ਕੀਤਾ, ਬਹੁਤ ਅੱਛੀ ਪ੍ਰੈਜੈਂਟੇਸ਼ਨ ਉਹਨਾਂ ਦੇ, ਬਹੁਤ
ਯਾਰ, ਇਹਦੇ 'ਚ ਇਹ
ਦੇ ਨਾਲ।
ਅੱਛੇ ਤਰੀਕੇ ਨਾਲ।
ਹੁੰਦਾ ਹੈ ਕਿ ਤੁਹਾਡੀ ਜਿਹੜੀ ਬ੍ਰੈਡ ਆ, ਬਨ ਆ, ਉਹ ਸੌਫਟ ਹੋਣ, ਮਤਲਬ ਉਹ
ਹਾਂ ਹਾਂ
ਹਾਂ,
ਅੱਛੇ ਹੋਣ, ਫਰੈਸ਼ ਹੋਣ,
ਹੂੰ
ਜ਼ਾਇਕਾ ਹੋਵੇ,
ਤੁਹਾਡਾ ਮਤਲਬ ਇੱਕ ਜ਼ਾਇਕਾ ਬਣ ਜਾਂਦਾ, ਇੱਕ ਮਿਆਰ ਬਣ
ਹਾਂ। ਯਾਰ
ਕੁਆਲਿਟੀ ਹੋਵੇ।
ਜਾਂਦਾ।
ਤੁਸੀਂ ਇੱਕ ਆਹ ਨਹੀਂ ਕਿ ਤੁਸੀਂ ਇੱਕ ਉਹ ਕਹਿੰਦੇ ਨੇ ਕਿ ਤੁਸੀਂ ਇੱਕ ਢਾਬੇ ਤੋਂ ਲੈ ਕੇ ਖਾ ਰਹੇ ਹੋ ਜਾਂ ਇੱਕ ਰੈਸਟੋਰੈਂਟ ਤੋਂ ਲੈ ਕੇ ਖਾ ਰਹੇ ਹੋ, ਟੇਸਟ ਨੋ ਡਾਊਟ ਦੋਨਾਂ ਦਾ ਕੋਈ ਫਰਕ ਹੋਏਗਾ, ਲੇਕਿਨ ਦੋਨਾਂ ਦੀ ਕੁਆਲਿਟੀ ਦਾ ਵੀ ਬਹੁਤ ਫਰਕ ਹੁੰਦਾ।
ਹਮ। ਹਾਂ,
ਹੋ ਸਕਦਾ ਤੁਹਾਨੂੰ ਰੈਸਟੋਰੈਂਟ ਤੋਂ ਜ਼ਿਆਦਾ ਅੱਛੀ ਕੁਆਲਿਟੀ ਢਾਬੇ ਵਾਲਾ ਦੇ ਰਿਹਾ ਹੋਵੇ।
ਯਾਰ, ਆਪਣੀ ਮਿਸਾਲ ਦੇਖ ਲਓ ਨਾ, ਜਦੋਂ
ਹੁਣ
ਹਾਂ
ਆਪਾਂ ਜਾਈਦਾ ਵਾ, ਕੋਈ ਮਖਸੂਸ ਜਗ੍ਹਾ ਹੈਗੀਆਂ ਸੀ ਜਿੱਥੇ ਆਪਾਂ ਜਦੋਂ ਵੀ ਉੱਥੋਂ ਟਰੈਵਲ ਕਰਨਾ, ਆਪਾਂ ਕਹਿੰਦੇ ਇੱਥੋਂ ਹੀ ਖਾਣਾ ਵਾ,
ਹਾਂ।
ਇੱਥੋਂ ਹੀ ਖਾਣਾ ਵਧੀਆ
ਕੁਛ
ਇੱਥੋਂ ਹੀ ਖਾਣਾ ਵਾ।
ਲੱਗਦਾ।
ਕੁਛ ਸਟਰੀਟ ਫੂਡ ਬਹੁਤ ਜ਼ਬਰਦਸਤ ਹੋ ਜਾਂਦੀਆਂ ਨੇ।
ਹੁਣ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦੀ ਆ, ਵੇਖੋ ਅਸੀਂ ਨਾ ਇੱਕ ਸੂਟ ਲਿਆ ਜੀ ਬ੍ਰਾਂਡ ਤੋਂ,
ਬਿਲਕੁਲ।
ਹਾਂ।
ਹੂੰ।
ਦੂਜਾ ਸੂਟ ਲੈ ਲਿਆ ਅਸੀਂ ਲੋਕਲ ਜਿਹੀ ਦੁਕਾਨ ਤੋਂ, ਤੇ ਐਸਾ ਹੁੰਦਾ ਉਹ ਬ੍ਰਾਂਡ ਵਾਲਾ ਸੂਟ ਜਿਹੜਾ ਉਹ ਖਰਾਬ ਨਿਕਲ ਜਾਂਦਾ ਹੈ,
ਹੂੰ।
ਖਰਾਬ ਹੋ ਜਾਂਦਾ।
ਹਾਂ, ਸੂਟ ਜ਼ਿਆਦਾ ਹੰਡ
ਉਹ ਛੋਟੀ ਜਿਹੀ ਦੁਕਾਨ ਵਾਲਾ ਜਿਹੜਾ ਸੂਟ ਹੈ ਨਾ ਉਹ
ਬਿਲਕੁਲ।
ਜਾਂਦਾ, ਹਾਂ, ਇਹ ਹੁੰਦਾ, ਹਾਂ।
ਵਧੀਆ ਨਿਕਲ ਆਉਂਦਾ ਹੈ, ਠੀਕ ਹੈ ਨਾ। ਆ ਨਾ ਦੇਖੋ, ਮਤਲਬ ਵੱਡੀਆਂ
ਬਿਲਕੁਲ।
ਹੂੰ।
ਦੁਕਾਨਾਂ ਵਾਲੇ 'ਚ ਵੀ ਉਹੀ ਕੁਆਲਿਟੀ ਹੁੰਦੀ ਆ, ਛੋਟੇ 'ਚ ਵੀ ਉਹੀ।
ਹਾਂ, ਉਹੀ ਕੁਆਲਿਟੀ ਹੁੰਦੀ, ਉਹ ਵੀ ਉਹੀ ਕੁਛ ਹੀ ਪਾਉਂਦੇ ਨੇ,
ਹਾਂ।
ਹਾਂ, ਲੇਕਿਨ ਆ ਕੇ ਸਾਨੂੰ ਨਾ ਜਿਹੜੇ ਮਤਲਬ ਇਸ ਤਰ੍ਹਾਂ ਰੇਹੜੀ ਲਾ ਕੇ ਬੈਠੇ ਹੁੰਦੇ ਆ ਜਾਂ ਬਾਹਰ ਮਤਲਬ
ਪਰ ਉਹ ਇਹਨਾਂ ਦੀ ਮਿਹਨਤ, ਇਹਨਾਂ ਕੋਲੋਂ ਇਹਨਾਂ ਦੀ ਚੀਜ਼ਾਂ ਜ਼ਿਆਦਾ ਅੱਛੀਆਂ ਲੱਗਦੀਆਂ ਨੇ।
ਹਾਂ, ਖਰੀਦਣਾ ਵੀ
ਇਹਨਾਂ ਕੋਲ ਖਰੀਦਣਾ ਚਾਹੀਦਾ, ਭਲੇ
ਹਾਂ
ਚਾਹੀਦਾ ਹੈ।
ਤੁਹਾਨੂੰ ਜ਼ਰੂਰਤ ਨਹੀਂ ਆ।
ਨਾ। ਹਾਂ।
ਇਹੀ ਗੱਲ ਅਸੀਂ ਇੱਕ ਦਿਨ ਪਹਿਲੇ ਕਰਨ ਡਏ ਸਾਂ ਕਿ ਜਿਹੜੇ ਰੇਹੜੀ ਵਾਲੇ ਆ ਜਾਂ ਐਵੇਂ, ਮਤਲਬ ਇਹਨਾਂ ਨਾਲ ਬਾਰਗੇਨਿੰਗ ਵੀ ਨਹੀਂ ਕਰਨੀ ਚਾਹੀਦੀ।
ਹਾਂ,
ਹਾਂ।
ਬਿਲਕੁਲ, ਜਿੰਨੇ ਮੰਗਣ ਇਹਨਾਂ ਨੂੰ ਦੇ ਦੇਣੇ
ਹਾਂ, ਬਾਰਗੇਨਿੰਗ
ਹੂੰ
ਚਾਹੀਦੇ ਆ, ਠੀਕ ਹੈ ਨਾ।
ਨਹੀਂ ਕਰਨੀ ਚਾਹੀਦੀ।
ਹੁਣ ਅੱਜ ਸੁਬਾਹ ਮੈਂ ਆਉਣ ਲੱਗੀ ਨਾ, ਜਦੋਂ ਮੈਂ ਸੁਬਾਹ ਪਹੁੰਚੀ ਤਕਰੀਬਨ 6 ਵਜੇ, ਤੇ ਮੈਂ ਫੋਨ ਨਹੀਂ ਕਿਸੇ ਨੂੰ ਕੀਤਾ।
ਹੂੰ।
ਮੈਂ ਕਿਹਾ ਚਲੋ ਰਕਸ਼ੇ ਖਲੋਤੇ ਆ, ਮੈਂ ਆਪੇ ਚਲੇ ਜਾਂਦੀ ਆ। ਤੇ ਮੈਂ ਰਕਸ਼ੇ ਵਾਲੇ ਨੂੰ ਭਾਈ ਨੂੰ ਨਾ, ਵਿਚਾਰਾ ਨਾ ਬੁੱਢਾ ਜਿਹਾ ਬਾਬਾ ਸੀਗਾ, ਤੇ ਉਹਨੇ ਨਾ ਸਿਰਫ ਇੱਕ ਜੈਕਟ ਪਾਈ ਹੋਈ ਸੀ ਤੇ ਥੱਲੋਂ ਨਾ ਉਹਨੇ ਫੱਟੇ ਜਿਹੀ ਜੁੱਤੀ ਪਾਈ ਸੀ। ਮੈਂ ਕਿਹਾ ਵੇਖ, ਵਿਚਾਰਾ 6 ਵਜੇ ਆਪਣੀ ਮਾਂ ਆਪਣੀ ਬੀਵੀ ਬੱਚਿਆਂ ਵਾਸਤੇ ਕਮਾਉਣ ਨਿਕਲਿਆ ਹੋਇਆ ਵਾ।
ਓਏ।
ਮੈਨੂੰ ਕਹਿੰਦਾ 500 ਰੁਪਈਆ। ਮੇਰਾ ਯਕੀਨ ਮੰਨੋ, ਉਹਨੇ ਪੈਸੇ ਬਹੁਤੇ ਵੀ ਮੰਗੇ, ਲੇਕਿਨ ਮੇਰਾ ਦਿਲ ਹੀ ਨਹੀਂ ਕੀਤਾ ਕਿ ਮੈਂ ਘੱਟ ਕਰਾਵਾਂ ਜਾਂ ਨਾ ਕਰਾਵਾਂ।
ਹੂੰ
ਮੈਂ ਕਿਹਾ ਚੱਲ ਕੋਈ ਨਹੀਂ, ਸੁਬਾਹ ਸੁਬਾਹ ਦਾ ਟਾਈਮ ਆ, ਚੱਲ ਕੋਈ ਨਹੀਂ।
ਹੂੰ।
ਮੈਂ ਕਿਹਾ ਚਲੋ ਠੀਕ ਆ, ਮੈਂ ਆ ਗਈ। ਮੈਨੂੰ ਤੇ ਵੈਸੇ ਨਾ ਇਹੋ ਜਿਹੇ ਲੋਕ ਦੇਖ ਕੇ ਨਾ ਮੇਰੇ ਦਿਲ ਨੂੰ ਬਹੁਤ
ਮੇਰੇ ਤੇ ਖੁਦ ਆਪ ਕੁਛ ਹੁੰਦਾ
ਬਿਲਕੁਲ।
ਉਹ ਹੁੰਦਾ ਹੈ।
ਆ।
ਬਾਕੀ ਆ ਕਿ ਵੀਡੀਓ ਬਹੁਤ ਵਧੀਆ ਲੱਗੀ ਆ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।
ਹੂੰ।
ਇਸ ਭਾਈ ਨੂੰ ਨਾ ਲਾਜ਼ਮੀ ਸਪੋਰਟ ਕਰੋ।
ਬਿਲਕੁਲ।
ਜੇ
ਹੂੰ।
ਬਿਲਕੁਲ।
ਭਾਈ ਲਾਗੇ ਹੁੰਦਾ ਨਾ, ਤੇ ਮੈਂ ਲਾਗੇ ਤੇ ਹੈਗਾ ਹੈ, ਲਾਗੇ ਤੇ ਹੈਗਾ ਹੈ, ਪਰ ਆ ਵਾ ਕਿ ਜਾਣਾ ਜਿਹੜਾ ਉਹ
ਲਾਜ਼ਮੀ ਰੋਜ਼ਾਨਾ ਰਾਤ ਨੂੰ ਮੰਗਾ ਕੇ ਖਾ ਲਿਆ ਕਰਦੇ।
ਹਾਂ, ਵਿੱਚ
ਨਹੀਂ
ਪਾਬੰਦੀ ਲੱਗੀ ਹੋਈ ਸਾਡੇ
ਬਾਰਡਰ
ਨਹੀਂ, ਮੈਨੂੰ ਤੇ
ਤੇ।
ਨੇ ਨਾ।
ਉਹਨਾਂ ਦੀ ਪ੍ਰੈਜੈਂਟੇਸ਼ਨ, ਮੈਨੂੰ ਤੇ ਉਹਨਾਂ ਦੀ ਸ਼ੋਪ ਹੀ ਬਹੁਤ ਅੱਛੀ ਲੱਗੀ,
ਬਹੁਤ ਵਧੀਆ ਲੱਗੀ ਆ ਬਿਲਕੁਲ।
ਹੂੰ।
ਯੂਨੀਕ ਜਿਹਾ ਆਈਡੀਆ ਬਹੁਤ ਅੱਛਾ ਲੱਗਾ।
ਅੱਛਾ, ਉਹਨਾਂ ਕੋਲ ਯੂਟਿਊਬਰ, ਐਕਟਰ ਉਹ ਅਨੀਤਾ ਦੇਵਗਨ,
ਠੀਕ ਹੈ,
ਸਿੰਗਰਸ ਵਗੈਰਾ ਆਉਂਦੇ ਨੇ,
ਹਾਂ,
ਇਨਫਲੂਐਂਸਰ ਜਿੰਨੇ ਵੀ ਨੇ
ਹਾਂ।
ਆਂਦੇ ਨੇ
ਆਉਂਦੇ ਨੇ ਬਹੁਤ ਸਾਰੇ।
ਹਾਂ, ਬਹੁਤ
ਬਿਲਕੁਲ।
ਹਾਂ।
ਬਾਕੀ ਜੀ ਵੀਡੀਓ ਬਹੁਤ ਵਧੀਆ ਸੀ, ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਣਾ।
ਜ਼ਬਰਦਸਤ ਗੱਲ ਹੈ।
ਮਿਲਦੇ ਆ ਨੈਕਸਟ ਵੀਡੀਓ ਚ, ਰੱਬ ਸਾਰਿਆਂ ਨੂੰ
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ
ਸਾਰਿਆਂ ਨੂੰ
ਕਲਾ ਚ।
ਰੱਖੇ।
ਚੜ੍ਹਦੀ ਕਲਾ 'ਚ ਰੱਖੇ।